ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਦਾ, ਤੁਹਾਡੇ ਆਪਣੇ YouTube channel SATKARTAR ANIMAL DOCTOR 4511 ਤੇ ਸਵਾਗਤ ਕੀਤਾ ਜਾਂਦਾ ਹੈ। ਅੱਜ ਆਪਾਂ ਦੋ ਸੂਣ ਵਾਲੀਆਂ ਗਾਂਆਂ ਦੀ ਵੀਡੀਓ ਲੈ ਕੇ ਆਏ ਆ ਜੋ ਕਿ ਵਿਕਾਊ ਆ, ਤੇ ਬਾਕੀ ਕਰਦੇ ਆ ਬਾਈ ਤੋਂ ਸਾਰੀ ਜਾਣਕਾਰੀ ਲੈਂਦੇ ਆ। ਨਾਮ ਦੱਸ ਦੇ ਆਪਣਾ।
ਸਤਨਾਮ ਸਿੰਘ।
ਪਿੰਡ ਦੱਸ ਦੇ।
ਸੇਖਾ ਕਲਾਂ।
ਠੀਕ ਆ। ਇਹਦਾ ਕਿੰਨਾ ਟਾਈਮ ਰਹਿੰਦਾ ਸੂਣ ਦਾ?
10 ਦਿਨ ਜੀ।
10 ਦਿਨ ਲੈਂਦੀ ਆ। ਤੇ ਪਿਛਲੇ ਸੂਏ ਦੁੱਧ ਕਿੰਨਾ ਕੁ ਸੀ ਇਹਦਾ?
12 ਲੀਟਰ ਚੋਇਆ ਜੀ।
ਠੀਕ ਆ। ਤੇ ਤੋਰ ਕੇ ਦਿਖਾ ਦੇ ਮਾੜੀ ਜੀ। 10 ਦਿਨ ਲੈਂਦੀ ਆ, ਉਦੋਂ ਨੂੰ ਜਮਾਂ ਤਿਆਰ ਹੋ ਜਾਣੀ ਆ। ਵੈਸੇ ਲਾਉਂਦੀ ਆਉਂਦੀ ਆ ਬਹੁਤ, ਥਣ ਲੇਵਾ ਬਹੁਤ ਸੋਹਣਾ ਲੱਗਿਆ, ਥਣ ਥੁਣ ਬਹੁਤ ਸੋਹਣੇ ਲੱਗੇ ਆ। ਦੂਜੀ ਦਾ?
ਇਹ ਬਈ 10 ਦਿਨਾਂ ਦੀ, ਇੱਕ ਦਿਨ ਦੇ ਟੀਕਾ ਭਰਾਇਆ ਹੋਇਆ।
ਇੱਕੇ ਦਿਨ ਦੇ ਟੀਕੇ ਭਰੇ ਵੇ ਆ। ਠੀਕ ਆ। ਇਹ ਵੀ ਤੋਰ ਕੇ ਦਿਖਾ ਦੇ। ਇਹਦਾ ਦੁੱਧ ਕਿੰਨਾ ਕੁ ਸੀ?
ਇਹਦਾ 10 ਲੀਟਰ ਚੋਇਆ, ਦੂਜੇ ਸੂਏ ਸੂਣਾ।
ਠੀਕ ਆ। ਇਹ ਥੋੜੀ ਗਰਮੀ ਨਾ ਮੰਨਣ ਵਾਲੀ ਨਸਲ ਆ, ਵਧੀਆ ਗਰਮੀ 'ਚ ਰੱਖਣ ਵਾਲੀ ਆ। 10 ਕਿਲੋ ਦੁੱਧ ਦੇ ਦੂਗੀ। ਮੋਬਾਈਲ ਨੰਬਰ ਬੁਲਾ ਦਿੰਨੇ ਆਪਾਂ, ਜਿਹੜੇ ਵੀ ਮੇਰੇ ਭਰਾ ਨੇ ਲੈਣੀ ਹੋਈ ਗਾਵਾਂ ਤੇ ਮੋਬਾਈਲ ਨੰਬਰ ਤੇ ਫੋਨ ਕਰ ਲਓ। ਨੰਬਰ ਦੱਸ ਦੇ ਆਪਣਾ।
7527881540।
ਠੀਕ ਹੈ, ਇੱਕ ਵਾਰੀ ਹੋਰ ਬੋਲ।
7527881540।
ਠੀਕ ਹੈ ਜੀ। ਜਿਹੜੇ ਵੀ ਮੇਰੇ ਭਰਾ ਨੇ ਗਾਂਆਂ ਲੈਣੀਆਂ, ਮੋਬਾਈਲ ਨੰਬਰ ਦੱਸਤਾ, ਇਹ ਫੋਨ ਕਰਕੇ ਲੈ ਸਕਦਾ। ਸਮਾਲਸਰ ਰੋਡ ਤੇ ਘਰ ਆ, ਪਿੰਡ ਸੇਖਾ ਕਲਾਂ। ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਦਾ, ਧੰਨਵਾਦ।